ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖਰੀਅਤ ਨਾਲ ਹੋਵੋਗੇ ਚਰਨਜੀਤ ਚੰਨੀ ਦੇ ਉੱਤੇ ਕੇਂਦਰ ਨੇ ਲਿਆ ਵੱਡਾ ਐਕਸ਼ਨ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰੀ ਫਿਰ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਦਿੱਤਾ ਵੱਡਾ ਬਿਆਨ ਬਹੁਤ ਹੀ ਅਹਿਮ ਖਬਰਾਂ ਹੈਗੇ ਆਂ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਯਾਨੀ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚੰਨੀ ਤੇ ਕੇਂਦਰ ਦਾ ਬਹੁਤ ਵੱਡਾ ਐਕਸ਼ਨ ਔਰ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਕਾਦੇ ਤੋਂ ਕਰ ਦਿੱਤਾ ਗਿਆ ਬਹੁਤ ਵੱਡਾ ਮਾਮਲਾ ਆਪਣੀ ਪਾਰਟੀ ਦੇ ਵਿੱਚ ਵਿਛੜ ਗਿਆ ਕਿਵੇਂ ਕਾਂਗਰਸ ਦੇ ਵਿੱਚ ਬਹੁਤ ਵੱਡਾ ਵਿਵਾਦ ਖੜਾ ਕਰ ਦਿੱਤਾ ਪੀਐਮ ਮੋਦੀ ਨੇ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਏ ਤੇ ਕਪਤਨ ਅਮਰਿੰਦਰ ਸਿੰਘ ਦਾ ਬਿਆਨ ਆ ਗਿਆ ਜਿਵੇਂ ਪੂਰੇ ਪੰਜਾਬ ਭਰ ਦੇ ਵਿੱਚ ਫੇਰ ਤੋਂ ਤਰਥੰਮੀ ਬਚਾ ਦਿੱਤੀ ਹੈ ਯਾਨੀ ਕੈਪਟਨ ਕਿਹੜੇ ਨੇ ਬੱਚਿਆਂ ਦੀ ਤਰ੍ਹਾਂ ਬਾਰ ਬਾਰ ਬਿਆਨ ਬਦਲਦੇ ਨੇ ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਵਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਗੱਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਹੀ ਸੀ ਕਹਿੰਦੇ ਜੀ ਕੁਝ ਲੀਡਰ ਨੇ ਕਾਂਗਰਸ ਦੇ ਔਰ ਦੂਜੇ ਪਾਸੇ ਭਾਜਪਾ ਦੇ ਵਿੱਚ ਪਹਿਲਾਂ ਕਾਂਗਰਸ ਦੇ ਮੁੱਖ ਮੰਤਰੀ ਰਹੇ ਸੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਸੀ ਔਰ ਦੋਵੇਂ ਖਬਰਾਂ ਇੱਕ ਕਰਕੇ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਪਹਿਲੀ ਖਬਰ ਹੈ ਚਰਨਜੀਤ ਸਿੰਘ ਚੰਨੀ ਦੀ ਜਿਨ੍ਹਾਂ ਨੇ ਬਿਹਾਰ ਦੇ ਲੋਕਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਇੱਕ ਬਿਆਨ ਗੂੰਜ ਰਿਹਾ ਸੀ ਉਸੇ ਬਿਆਨ ਨੂੰ ਲੈ ਕੇ ਪੀਏ ਮੋਦੀ ਨੇ ਇਸ ਮੁੱਦੇ ਨੂੰ ਚੱਕਿਆ ਤੇ ਅੱਜ ਕੇਂਦਰ ਬੰਦੀਓ ਕਹ ਲੋ ਚਾਹ ਆਪਣੀ ਪਾਰਟੀ ਬੰਦੀਓ ਕਹ ਲੋ ਉਹਦੇ ਉੱਤੇ ਇੱਕ ਬੜਾ ਐਕਸ਼ਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪਹਿਲਾਂ ਇਹ ਖਬਰ ਆ ਉਸ ਤੋਂ ਬਾਅਦ ਬਕਰਨ ਸਿੰਘ ਮਝੂਠੀਏ ਬਾਰੇ ਟੈਕਟਰ ਅਮਰਿੰਦਰ ਸਿੰਘ ਕੀ ਬਿਆਨ ਦੇਦੇ ਨੇ ਉਹ ਖਬਰ ਤੁਹਾਡੇ ਸਾਹਮਣੇ ਤਰਾਂ ਦੀ ਸੁਣੋ ਅੱਜ ਬੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਾਰਤੇ ਵਿੱਚ ਚੋਲਾ ਨੇ ਵਿਧਾਨ ਸਭਾ ਦੀਆਂ ਹਰ ਉਹ ਪੰਜਾਬ ਲਗ ਇੱਕ ਪੱਤੀ ਖਬਰ ਇਹ ਆ ਰਹੀ ਹੈ ਕਿ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਨਾਮ ਸਟਾਰ ਪ੍ਰਚਾਰਕਾਂ ਦੀ ਸੂਚੀ ਤੋਂ ਬਾਹਰ ਹੋ ਗਿਆ ਜਿਹੜੇ ਬਿਹਾਰ ਦੇ ਵਿੱਚ ਚੋਣਾਂ ਹੋ ਰਹੀਆਂ ਨੇ ਉੱਥੇ ਕਾਂਗਰਸ ਦੇ ਸਟਾਰ ਪ੍ਰਚਾਰਕਾਂ ਦੇ ਵਿੱਚੋਂ ਚੰਨੀ ਦਾ ਨਾਮ ਹਟਾ ਦਿੱਤਾ ਗਿਆ ਚਾਹੇ ਨਹੀਂ ਛੁੱਟੀ ਕਰ ਦਿੱਤੀ ਗਈ ਹੈ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਬਹੁਤ ਵੱਡਾ ਝਟਕਾ ਉਹਨਾਂ ਦੀ ਬੋਲੀ ਦੇ ਕਾਰਨ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਲੈ ਕੇ ਬਾਰ-ਬਾਰ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵੱਡੇ ਲੀਡਰ ਜਿਵੇਂ ਕਿ ਭਾਈ ਬਾਜਵਾ ਖੈਰਾ ਔਰ ਚੰਨੀ ਇਹ ਬਿਆਨ ਦਿੰਦੇ ਸੀ ਤਾਂ ਅੱਜ ਬਿਕਰਮ ਸਿੰਘ ਮਜੀਠੀਆ ਤੇ ਫੇਰ ਤੋਂ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆ ਗਿਆ ਪੰਜਾਬ ਦੇ ਲੋਕਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ ਪੰਜਾਬ ਦੇ ਅੰਦਰ ਬੱਚਾ-ਬੱਚਾ ਇਹੀ ਗੱਲ ਕਹਿ ਰਿਹਾ ਸੀ ਕਿ ਬਿਕਰਮ ਮਜੀਠੀਆ ਤਸਕਰ ਹੈ ਪਰ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਆਪਣਾ ਬਿਆਨ ਦਿੱਤਾ ਸੀ ਜਦੋਂ ਕਿ ਇਹਨਾਂ ਨੇ ਗੁਟਕਾ ਚੱਕਿਆ ਸੀ ਉਹ ਗੱਲ ਵੀ ਦੌਰ ਆ ਰਹੇ ਨੇ ਪੰਜਾਬ ਦੇ ਲੋਕ ਕਹਿੰਦੇ ਸੀ ਕਿ ਕੈਪਟਨ ਨੇ ਸੌ ਖਾਧੀ ਸੀ ਪਰ ਅੱਜ ਕੈਪਟਨ ਖੁਦ ਦੱਸਣਗੇ ਕਿ ਰਾਵਣਾ ਕੀ ਹੈ ਕਿਉਂਕਿ ਵਿਕਰਮ ਮਜੀਠੀਆ ਦੀ ਮਦਦ ਕਰਨ ਵਾਲੇ ਕੈਪਟਨ ਅਮਰਿੰਦਰ ਸਿੰਘ ਵਿਕਰਮ ਮਜੀਠੀਆ ਤੇ ਵੀ ਬਿਆਨ ਦੇ ਰਹੇ ਨੇ ਔਰ ਦੂਜੇ ਪਾਸੇ ਖੁਦ ਆਪਣੀ ਉਸ ਗੱਲ ਦੀ ਸਫਾਈ ਦੇ ਰਹੇ ਨੇ ਪਰ ਪੰਜਾਬ ਦੇ ਲੋਕਾਂ ਨੂੰ ਅਸਲੀਅਤ ਪਤਾ ਚੱਲ ਗਈ ਹੈ ਸੁਣੋ ਕੈਪਟਨ ਰਾਜਾ ਵਰਿੰਗ ਆ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਰਦਾਸ ਸਾਹਿਬ ਚੱਕੀ ਪੀਰੜਾ ਕਰਦੀ ਹੈ ਕਾਂਗਰਸ ਦਾ ਬੇੜਾ ਦੇਖੋ ਇਹ ਗੱਲ ਸਕੈਨ ਹੈ ਜਿਹੜੇ ਇਹ ਗੱਲ ਚੁੱਕੀ ਹੋਈ ਹੈ ਨਾ ਇਹ ਮੇਰਾ ਕੱਲ ਮੈਂ ਤਾਂ 100 ਕਾਰਤਾ ਮੈਂ ਸੋਲਿਆ ਇਹਨਾਂ ਨੇ ਬੋਲ ਦੇ ਹੋਏ ਹੋਇਆ ਕੀ ਸੀ ਮੈਂ ਗਿਆ ਸੀਗਾ ਉੱਥੇ ਬਟਿੰਡੇ ਦੇ ਵਿੱਚ ਬਟਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇ ਲੜੀ ਸੀ ਤਾਂ ਮੈਂ ਮੈਂ ਗੁਰਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਨਾ ਸਾਹਿਬ ਦੇ ਸਾਹਮਣੇ ਮੈਂ 100 ਕਨ ਹੈ ਕਿ ਐਸ ਨਸ਼ਾ ਦਾ ਮੈਂ ਲੱਕ ਤੋੜ ਦੂੰਗਾ ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ ਸੋ ਇਹ ਬੰਦਾ ਅੱਛਾ ਉਹਦੇ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇਰੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੱਧਾ ਦੀ ਹੋ ਰਹੀ ਹੈ ਵਿਕਰਮ ਮਜੀਠੇਰੀ ਸੋਰੀ ਹਰਪ੍ਰੀਤ ਸਿੱਧੂ ਮੈਂ ਕਰੇ ਵਿਕਰਮ ਮਜੀਠੇਰੀ ਉਹ ਤੁਸੀਂ ਮੰਦਲ ਵਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਤਾਂ ਸੁਣ ਲਿਆ ਪੰਜਾਬ ਵਾਲੇ ਕ੍ਰਿਸਚਨ ਮਰਿੰਦਰ ਸਿੰਘ ਨੇ ਗੁਸ਼ਟਾ ਚਾਕੇ ਖੁਦ ਖੁਦ ਅਸਰੇ ਨੇ ਕਿ ਸੌ ਖਾਦੀ ਸੀ ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਕੀ ਕਹਿ ਰਹੇ ਨੇ ਕਹਿੰਦੇ ਜੀ ਮੈਂ ਇਹ ਗੱਲ ਨਹੀਂ ਕਹੀ ਸੀ ਕਿ ਨਸ਼ੇ ਖਤਮ ਕਰ ਦੂੰਗਾ ਕਹਾ ਤਾਂ ਇਹ ਹੀ ਸੀ ਕਿ ਮੈਂ ਨਸ਼ੇ ਖਤਮ ਕਰ ਦੂੰਗਾ ਉਹ ਵੀਡੀਓ ਪੁਰਾਣੀਆਂ ਬਹੁਤ ਸਾਰੀਆਂ ਤੁਸੀਂ ਦੇਖ ਸਕਦੇ ਹੋ ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਫੇਰ ਤੋਂ ਮੁੱਕਰ ਗਏ ਨੇ ਕਹਿੰਦੇ ਨੇ ਕਿ ਮੈਂ ਤਾਂ ਸਿਰਫ ਇੰਨੀ ਗੱਲ ਕਹੀ ਆ ਕਿ ਨਿਸ਼ਾਨਾ ਲੱਕ ਤੋੜ ਦੂੰਗਾ ਦੇਖੋ ਫਿਰ ਮਾਣਾ ਤੂੰ ਬਹੁਤ ਵੱਡਾ ਕੈਪਟਨ ਅਮਰਿੰਦਰ ਸਿੰਘ ਇਹਦੇ ਵਿੱਚ ਦੋ ਰਾਮਾ ਨਹੀਂ ਆ ਪਹਿਲਾਂ ਇਹ ਕਾਂਗਰਸ ਦੇ ਮੁੱਖ ਮੰਤਰੀ ਸੀ ਪੰਜਾਬ ਦੇ ਜਦੋਂ ਇਹ ਗੱਲ ਕਹੀ ਗਈ ਸੀ ਬਠਿੰਡਰ ਦੇ ਵਿੱਚ ਔਰ ਅੱਜ ਉਹ ਭਾਜਪਾ ਦੇ ਵਿੱਚ ਸ਼ਾਮਲ ਨੇ ਇਹ ਵੀ ਅਫਸਰ ਪੂਰੇ ਪੰਜਾਬ ਨੂੰ ਪਤਾ ਤਾਂ ਜਿਹੜੇ ਲੋਕਾਂ ਦਾ ਖੁੱਦ ਆਪਣਾ ਕੋਈ ਮਹੱਤਵ ਕੋਈ ਸਟੈਂਡ ਨਹੀਂ ਹੈ ਕੋਈ ਆਪਣਾ ਅਸਲੀ ਮਕਸਦ ਤੇ ਜਾਂਦਾ ਨਹੀਂ ਹੈ ਪੰਜਾਬ ਪ੍ਰਤੀ ਉਹ ਲੋਕ ਤੁਹਾਨੂੰ ਘਮਾਉਣਗੇ ਹਰ ਹਾਲ ਕਮਾਉਂਦੇ ਰਹਿਣਗੇ ਜਿਵੇਂ ਕਿ ਬਾਦਲ ਬਿਕਰਮ ਮਜੀਠੀਆ ਬਹੁਤ ਸਾਰੇ ਬਾਬੇ ਵੀ ਇਹਨਾਂ ਦੇ ਨਾਲ ਵਾਲੇ ਹੋਏ ਨੇ ਜਿਵੇਂ ਕਿ ਗੁਰਿੰਦਰ ਸਿੰਘ ਢਿੱਲੋਂ ਬਹੁਤ ਸਾਰੇ ਇਹੋ ਜਿਹੇ ਤਸਕਰ ਨੇ ਜਿਹੜੇ ਬਿਕਰਮ ਮਜੀਠੀਆ ਵਰਗੇ ਲੋਕ ਨੇ ਇਹਨਾਂ ਦੀ ਮਦਦ ਕਰਦੇ ਨੇ ਔਰ ਇੰਦਰਾਂ ਦੇ ਰੂਪ ਦੇ ਵਿੱਚ ਵੀ ਤਸਕਰ ਬੈਠੇ ਨੇ ਬਾਬਿਆਂ ਦੇ ਰੂਪ ਦੇ ਵਿੱਚ ਵੀ ਤਸਕਰ ਬੈਠੇ ਨੇ ਇਹ ਤਸਕਰੀ ਦੇ ਪੰਜਾਬ ਦੇ ਜਿਹੜੇ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਬੋਲਦੇ ਨੇ ਔਰ ਬਿਕਰਮ ਮਜੀਠੀਆ ਦੀ ਮਦਦ ਕਰਨਾ ਚਾਹੁੰਦੇ ਨੇ ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਪੰਜਾਬ ਦੀ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾਈ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿਸੇ ਵੀ ਹਾਲ ਦੇ ਵਿੱਚ ਅਸੀਂ ਬਾਹਰ ਤਾਂ ਨਹੀਂ ਨਿਕਲ ਦਿੰਦੇ ਚਾਹੇ ਕੋਈ ਬਾਬਾ ਜੋਰ ਲਾਵੇ ਚਾਹੇ ਕੋਈ ਪਾਰਟੀ ਜੋਰ ਲਾਵੇ ਤੇ ਗੱਲ ਹੋਣੀ ਵੀ ਚਾਹੀਦੀ ਹੈ ਕਿਉਂ ਕਿਉਂਕਿ ਪੰਜਾਬ ਦੇ ਲੋਕਾਂ ਦੀ ਜੜੀ ਬਰਬਾਦੀ ਹੈ ਉਹ ਇਹਨਾਂ ਕਾਲੀਆਂ ਤੋਂ ਇਹਨਾਂ ਮਜੀਠੀਆ ਨੇ ਦਿੱਤੀ ਹੈ ਪੰਜਾਬ ਦੀ 80% ਨੌਜਵਾਨੀ ਖਤਮ ਕਰਨ ਵਾਲੇ ਇਹ ਬਾਦਲ ਇਹੀ ਬਿਕਰਮ ਸਿੰਘ ਮਜੀਠੀਆ ਵਰਗੇ ਲੋਕ ਔਰ ਇਹਨਾਂ ਦੇ ਨਾਲ ਮਿਲੇ ਜਿਹੜੇ ਅਫਸਰ ਜਿਵੇਂ ਕਿ ਡੀਆਈਜੀ ਭੁੱਲਰ ਵਰਗੇ ਫੜੇ ਜਾ ਰਹੇ ਨੇ ਅਕਾਸ਼ ਵੱਤਾ ਵਰਗੇ ਲੋਕਾਂ ਦੇ ਉੱਤੇ ਵੀ ਉਂਗਲੀ ਉੱਠ ਰਹੀ ਹੈ ਜਿਹੜੇ ਲੋਕ ਹਿੰਮਤ ਕਰਦੇ ਨੇ ਉਹਨਾਂ ਨੂੰ ਫੜਾਉਣ ਦੀ ਵਿਜੀਲੈਂਸ ਔਰ ਸੀਬੀਆਈ ਨੂੰ ਫੜਾਉਣ ਦੀ ਕਿਉਂਕਿ ਇਹੋ ਜਿਹੇ ਲੋਕਾਂ ਦੀ ਪੰਜਾਬ ਦੇ ਅੰਦਰ ਬਹੁਤ ਘੱਟ ਗਿਣਤੀ ਹੈ ਜੇਕਰ ਕੋਈ ਯੁਰਤ ਕਰਦਾ ਤਾਂ ਉਹਨੂੰ ਸਲਾਮ ਠੋਕੋ ਉਦੀ ਮਹਤ ਕਰਾਓ ਤੋ ਉਸ ਨੂੰ ਸਲੂਟ ਕਰੋ ਆਕਾਸ਼ ਬੱਤਾ ਬਹੁਤ ਚੰਗੇ ਮਾਨਦਰ ਇੱਕ ਇਨਸਾਨ ਨੇ ਜਿਨ੍ਹਾਂ ਨੇ ਇਹਨੂੰ ਫੜਾਇਆ ਤਾਂ ਇਸ ਕਰਕੇ ਉਹਦੀ ਪ੍ਰਸ਼ੰਸਾ ਵਕੀਲ ਵੀ ਕਰ ਰਹੇ ਨੇ ਅਸੀਂ ਵੀ ਕਰਦੇ ਆ ਕਿਉਂਕਿ ਜਿਹੜਾ ਤਸਕਰ ਆ ਉਹਨੂੰ ਸਾਹਮਣੇ ਲਿਆਉਣਾ ਜ਼ਰੂਰੀ ਆ ਤਾਂ ਪੰਜਾਬ ਦੀ ਸਰਕਾਰ ਆਪਣੇ ਪੱਧਰ ਤੇ ਵੀ ਕੰਮ ਕਰ ਰਹੀ ਆ ਇਹ ਵੀ ਕੋਈ ਦੋਰਾ ਮੈ ਨਹੀਂ ਹੈ ਭਗਵੰਤਾਨ ਮੁੱਖ ਮੰਤਰੀ ਚੰਗੇ ਨੇ ਆਉਣ ਵਾਲਾ ਸਮਾਂ ਵੀ ਇਹਨਾਂ ਵੱਲ ਨੂੰ ਜਾ ਰਿਹਾ ਇਹ ਅੰਕੜੇ ਸਾਹਮਣੇ ਆ ਰਹੇ ਨੇ ਪੰਜਾਬ ਦੇ ਲੋਕਾਂ ਦਾ ਕਹਿਣਾ ਤਦ ਹੀ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਰਿੰਗ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਚਰਨਜੀਤ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਹੈ ਪੰਜਾਬ ਦੇ ਕੇਂਦਰ ਨੇ ਉਹਨਾਂ ਦੇ ਉੱਤੇ ਵੱਡਾ ਐਕਸ਼ਨ ਲੈ ਲਿਆ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਖਲਬਲੀ ਮਚ ਗਈ ਕਿਉਂਕਿ ਉਹਨਾਂ ਦੀ ਬੋਲੀ ਦੀ ਵਜ੍ਹਾ ਤੋਂ ਜਿਹੜੇ ਬਹਾਰ ਦੇ ਵਿੱਚ ਚੋਣਾਂ ਹੋਣਦੀਆਂ ਹੈਗੀਆਂ ਮੈਂ ਉੱਥੋਂ ਉਹਨਾਂ ਨੂੰ ਉਹਨਾਂ ਦਾ ਨਾਮ ਜਿਹੜਾ ਹੈ ਉਹ ਕੱਢ ਦਿੱਤਾ ਗਿਆ ਹੈਗਾ ਤੇ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਜਿਹੜੇ ਕਿ ਬਿਆਨ ਦਿੰਦੇ ਹੀਗੇ ਆ ਲੇਕਿਨ ਬਾਰ-ਬਾਰ ਆਪਣੇ ਬਿਆਨਾਂ ਤੋਂ ਮੁੱਕਰ ਜਾਂਦੇ ਹੈਗੇ ਆ ਅਸ ਦਫਾ ਵੀ ਉਹਨਾਂ ਨੇ ਇਸੇ ਤਰ੍ਹਾਂ ਦਾ ਬਿਆਨ ਦਿੱਤਾ ਬਿਆਨ ਤੁਸੀਂ ਸੁਣ ਲਿਆ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਮੈਂ ਨਸ਼ਿਆਂ ਨੂੰ ਖਤਮ ਕਰਨੇ ਦਾ ਨਹੀਂ ਸੀ ਕਿਆ ਬਲਕਿ ਨਸ਼ੇ ਦਾ ਲਕ ਤੋੜਨੇ ਦਾ ਕਿਆ ਸੀਗਾ ਇਸ ਤੋਂ ਪਹਿਲੇ ਜਿਹੜੀਆਂ ਵੀਡੀਓ ਹੈਗੀਆਂ ਮੈਂ ਉਹਦੇ ਵਿੱਚ ਸਾਫ਼ ਸੁਣਿਆ ਜਾ ਸਕਦਾ ਜਿਹਦੇ ਵਿੱਚ ਕਹਿੰਦੇ ਸੀ ਕਿ ਅਸੀਂ ਨਸ਼ਿਆਂ ਦਾ ਖਾਤਮਾ ਕਰ ਦੇਵਾਂਗੇ ਕਿਉਂਕਿ ਸਭ ਤੋਂ ਪਹਿਲੇ ਨਸ਼ਿਆਂ ਦੇ ਖਿਲਾਫ ਅਸੀਂ ਆਵਾਜ਼ ਚੁੱਕੀ ਹੈ ਅਸੀਂ ਇਹਨਾਂ ਦਾ ਖਾਤਮਾ ਕਰ ਦੇਵਾਂਗੇ ਲੇਕਿਨ ਹੁਣ ਆਪਣੇ ਹੀ ਬਿਆਨ ਤੋਂ ਮੁਕਰਨ ਦੇ ਹੀ ਹੈ ਵਿਕਰਮ ਸਿੰਘ ਮਜੀਠੀਆ ਦੀ ਹਮਾਇਤ ਦੇ ਵਿੱਚ ਬੋਲਦੇ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਹੀ ਹੈ ਪਰ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ ਵੀ ਸੋਹ ਚੁੱਕੀ ਹੈ ਕਿ ਸਭ ਤੋਂ ਜ਼ਿਆਦਾ ਪੰਜਾਬ ਨੂੰ ਨੁਕਸਾਨ ਇਹਨਾਂ ਦੀ وجہ ਤੋਂ ਪਹੁੰਚਿਆ ਇਸ ਲਈ ਇਹ ਹੁਣ ਬਾਹਰ ਨਹੀਂ ਆ ਸਕਦੇ ਇਸ ਲਈ ਕਿਸੇ ਨੇ ਵੀ ਜਿਹੜਾ ਅਜੇ ਤੱਕ ਕੰਮ ਨਹੀਂ ਸੀ ਕੀਤਾ ਸੀ ਐਮ ਭਗਵੰਤ ਮਾਨ ਨੇ ਉਹ ਕੰਮ ਕੀਤਾ ਇਹਨਾਂ ਦੇ ਖਿਲਾਫ ਐਕਸ਼ਨ ਕੀਤਾ ਆਪਰੇਸ਼ਨ ਕੀਤਾ ਔਰ ਜਿਹੜਾ ਉਹਨਾਂ ਦਾ ਇੱਕ ਨਾਰਾ ਹੈ ਕਿ ਪੰਜਾਬ ਨੂੰ ਜਿਹੜਾ ਵੈ ਰੰਗਲਾ ਪੰਜਾਬ ਬਣਾਉਣਾ ਔਰ ਉਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਸ ਤਰ੍ਹਾਂ ਦੇ ਜਿਹੜੇ ਕਦਮ ਹੈ ਉਹ ਚੁੱਕਣਾ ਜ਼ਰੂਰੀ ਹੈਗੇ ਆ ਵਿਕਰਮ ਸਿੰਘ ਮਜੀਠੀਆ ਵਰਗੇ ਜਿਹੜੇ ਨਸ਼ੇ ਦੇ ਤਸਕਰ ਹਨਾ ਤੇ ਉੱਤੇ ਹੱਥ ਪਾਉਣਾ ਜ਼ਰੂਰੀ ਹੈ ਫੇਰ ਹੀ ਪੰਜਾਬ ਨੂੰ ਨਸ਼ਿਆਂ ਤੋਂ پاک ਕੀਤਾ ਜਾ ਸਕਦਾ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾ ਸਕਦਾ ਹੈਗਾ ਵਾ ਵੀਰੋ ਤੁਹਾਡਾ ਕੀ ਕਹਿਣਾ ਹੈ ਸਗਾ ਸਟੂਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਟੇਰਸਾ ਰਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼